ਜਨਮ ਦਿਨ ਦੇ ਮੌਕੇ ਫੈਨਸ ਨੂੰ ਤੋਹਫਾ ਮਿਲਿਆ ਹੈ। YOUTUBE ਤੇ ਰਿਲੀਜ਼ ਹੋਈ ਹੈ ਮੂਸੇ ਪ੍ਰਿੰਟ EP। ਮੂਸੇਵਾਲੇ ਦੇ ਤਿੰਨ ਗੀਤਾਂ ਦੀ EP ਮੂਸੇ ਪ੍ਰਿੰਟ ਰਿਲੀਜ਼ ਹੋਈ ਹੈ। ਤਿੰਨ ਗੀਤਾਂ ਦੇ ਨਾਮ ਤੇ 0008 ਨੀਲ ਅਤੇ ਟੇਕ ਨੋਟਸ ਹੋਇਆ ਹੈ। ਅੱਜ ਸਿੱਧੂ ਮੂਸੇਵਾਲੇ ਦੇ ਜਨਮ ਦਿਨ ਦੇ ਮੌਕੇ ਤੇ ਦੱਸਦੇ ਕਿ ਸਿੱਧੂ ਨੂੰ ਚਾਹਣ ਵਾਲੇ ਉਹਨਾਂ ਦੇ ਪਿੰਡ ਮੂਸਾ ਹਵੇਲੀ ਜਿਹੜੇ ਨੇ ਪਹੁੰਚ ਰਹੇ ਨੇ, ਜਿੱਥੇ ਕੇਕ ਕੱਟਿਆ ਗਿਆ ਹੈ। ਮੂਸੇਵਾਲੇ ਦੇ ਜਨਮ ਦਿਨ ਦੇ ਮੌਕੇ ਤੇ ਉਹਨਾਂ ਦੇ ਪਿਤਾ ਵੀ ਉੱਥੇ ਮੌਜੂਦ ਰਹੇ। ਮੂਸੇਵਾਲੇ ਦੇ ਜਨਮ ਦਿਨ ਦੇ ਮੌਕੇ ਤੇ ਫੈਨਸ ਨੂੰ ਇੱਕ ਹੋਰ ਤੋਹਫਾ ਮਿਲਿਆ ਹੈ। ਮੂਸੇਵਾਲੇ ਦੇ ਤਿੰਨ ਗੀਤਾਂ ਦੀ EP ਮੂਸੇ ਪ੍ਰਿੰਟ ਜਿਹੜੀ ਹੈ ਉਹ ਰਿਲੀਜ਼ ਹੋਈ ਹੈ। ਤੇ ਕੇਕ ਕੱਟਦੇ ਹੋਏ ਨਜ਼ਰ ਆ ਰਹੇ ਨੇ, ਤੋਹਫਾ ਦਿੰਦੇ ਹੋਏ ਵੀ ਨਜ਼ਰ ਆ ਰਹੇ ਨੇ। ਹਾਲਾਂਕਿ ਇਹ ਪਲ ਕਾਫੀ ਦੁਖਦ।
ਜੀ ਬਾਈ ਜੀ, ਕਹਿਣ ਦਾ ਤੁਹਾਨੂੰ ਪਤਾ ਹੀ ਹੈ, ਅੱਜ ਆਪਾਂ ਪਰਿਵਾਰ ਵੱਲੋਂ ਸੁਖਮਨੀ ਸਾਹਿਬ ਦਾ ਪਾਠ ਕਰਾਇਆ। ਉਹਨਾਂ ਦੇ ਚਾਹਣ ਵਾਲੇ ਜਿਹੜੇ ਸਵੇਰ ਦੇ ਅੱਜ ਹਵੇਲੀ ਆ ਰਹੇ ਨੇ। ਬਾਕੀ ਜਿਹੜੇ ਇਲਾਕੇ ਦੇ ਵਿੱਚ ਸਾਰੇ ਪੰਜਾਬ 'ਚ ਹੀ ਪਾਣੀ ਪੀਣ ਠੰਡੇ ਪਾਣੀ ਦੀ ਸਮੱਸਿਆ ਹੈ, ਉਹਨਾਂ ਦੇ ਚਾਹਣ ਵਾਲੇ ਦਾ ਅੱਜ ਵੀ ਉਹਨਾਂ ਦੇ ਦਿਲਾਂ ਦੇ ਵਿੱਚ ਰਾਜ ਕਰਦਾ ਹੈ। ਸਿੱਧੂ ਨੂੰ ਆਪਣਾ ਚਾਹੇ ਸਰੀਰਕ ਤੌਰ ਤੇ ਆਪਣੇ ਵਿੱਚ ਨਹੀਂ, ਪਰ ਦਿਲਾਂ ਦੇ ਵਿੱਚ ਅੱਜ ਵੀ ਰਾਜ ਕਰ ਰਿਹਾ।
ਅੱਜ ਈਪੀ ਵੀ ਜਿਹੜੀ ਰਿਲੀਜ਼ ਹੋਣੀ ਹੈ ਤੇ ਡਾਕੂਮੈਂਟਰੀ ਵੀ ਰਿਲੀਜ਼ ਕੀਤੀ ਗਈ ਹੈ, ਪਰਿਵਾਰ ਨੇ ਮਨਾ ਕੀਤਾ ਸੀ ਨਾ ਕੀਤੀ ਜਾਵੇ।
ਹਾਂਜੀ, ਜਿਹੜੀ ਡਾਕੂਮੈਂਟਰੀ ਹੈ ਉਹਦਾ ਇਤਰਾਜ਼ ਜਤਾਇਆ ਪਰਿਵਾਰ ਨੇ, ਉਹਨਾਂ ਦਾ ਜਿਹੜਾ ਇਤਰਾਜ਼ ਹੈ ਉਹਨਾਂ ਦਾ ਜਾਇਜ਼ ਵੀ ਹੈ, ਕਿਉਂਕਿ ਉਹਨਾਂ ਨੇ ਕੋਈ ਮਨਜ਼ੂਰੀ ਨਹੀਂ ਲਿੱਤੀ। ਉਹਨਾਂ ਨੇ ਆਪ ਮੁਹਾਰੇ ਹੁਣ ਸਿੱਧੂ ਦੀ ਜਿਹੜੀ ਕਿ ਹੈਗੀ ਆਪਣਾ ਗੱਲਬਾਤ ਆ, ਉਹ ਹੋ ਸਕਦਾ ਗਲਤ ਪੇਸ਼ ਕਰ ਦੇਣ ਕੋਈ ਪਰਿਵਾਰ ਦੇ ਉਹਨਾਂ ਨੇ ਸਹਿਮਤੀ ਨਹੀਂ ਲੈਤੀ। ਪਰਿਵਾਰ ਨਾਲ ਸਹਿਮਤੀ ਲੈ ਕੇ ਕੋਈ ਵਿਚਾਰ ਵਟਾਂਦਰਾ ਕਰਕੇ ਕਰਦੇ ਤਾਂ ਠੀਕ ਹੈ, ਪਰ ਜਾਇਜ਼ ਹੈ ਉਹਨਾਂ ਦਾ ਇਤਰਾਜ਼ ਵੀ।
ਈਪੀ ਨੂੰ ਲੈ ਕੇ ਕਿੰਨਾ ਕੁ ਉਤਸ਼ਾਹ ਜਿਹੜੀ ਅੱਜ ਈਪੀ ਰਿਲੀਜ਼ ਹੋਣੀ ਹੈ?
ਈਪੀ ਦਾ ਹੀ ਦੇਖਿਆ ਜਾਵੇ ਹੁਣ ਸਾਰੇ ਮੰਨ ਕੇ ਸਾਰੇ ਵਾਰਡ ਦੇ ਵਿੱਚ ਹੀ ਬੇਸਬਰੀ ਨਾਲ ਉਡੀਕ ਹੋ ਰਹੀ ਹੈ। ਜਿਵੇਂ ਕਹਿੰਦੇ ਵੀ ਝੋਟਾ ਖੁੱਲਣ ਵਾਲਾ ਕੱਲ੍ਹ ਦੀ ਚੱਲ ਰਿਹਾ ਹੈ, ਉਹ ਝੋਟਾ ਖੁੱਲੂ ਜੂ ਅੱਜ ਤੇ ਬਾਕੀ ਦੇਖਿਓ 3-4 ਮਹੀਨੇ ਪੂਰਾ ਗਾਹ ਹੀ ਪੈਂਦਾ ਪਊ।
ਈਪੀ ਤਾਂ ਤੁਹਾਨੂੰ ਪਤਾ ਜਦੋਂ ਆਉਂਦਾ ਬਾਈ ਫਿਰ ਬੈਲ ਬੋਰਡ ਤੇ ਕੱਪੜਾ ਮਾਰਿਆ ਪਿਆ ਹੁੰਦਾ, ਫਿਰ ਬਸ ਤੁਸੀਂ ਕੁਛ ਘੰਟਿਆਂ 'ਚ ਹੀ ਦੇਖੋਗੇ ਛਾ ਜੂਗਾ ਬਾਈ ਫਿਰ। ਤੇ ਜਿਹੜੇ ਚਾਹਣ ਵਾਲਿਆਂ ਨੂੰ ਸੰਦੇਸ਼ ਹੈ ਵੀ ਉਹਨੂੰ ਵੱਧ ਤੋਂ ਵੱਧ ਸ਼ੇਅਰ ਕਰਨ, ਵੱਧ ਤੋਂ ਲਾਈਕ ਕਰਨ। ਤੇ ਜਨਮ ਦਿਨ ਦਾ ਬਾਈ ਮਤਲਬ ਦੁੱਖ 'ਚ ਹੈ ਸਾਰਾ, ਤੁਸੀਂ ਵੀ ਦੁੱਖ 'ਚੋਂ, ਪਰਿਵਾਰ ਵੀ, ਚਾਹਣ ਵਾਲੇ ਸਾਰੇ ਦੁੱਖ 'ਚ ਆਉਂਦੇ ਨੇ ਸਾਰੇ, ਕਿਉਂਕਿ ਉਹਦੀਆਂ ਯਾਦਾਂ ਨੂੰ ਤਾਜ਼ਾ ਕਰਦੇ ਨੇ ਤੇ ਹੋਰ ਮਤਲਬ ਕੋਈ ਜ਼ਿਆਦਾ ਕੋਈ ਖੁਸ਼ੀ ਵਾਲੀ ਗੱਲ ਨਹੀਂ, ਤੇ ਉਹਦੀਆਂ ਯਾਦਾਂ ਨੂੰ ਤਾਜ਼ਾ ਕਰਕੇ ਸੁਖਮਨੀ ਸਾਹਿਬ ਦੇ ਪਾਠ ਕਰਾਏ ਹੋਏ ਨੇ, ਤਾਂ ਸਾਰੇ ਅੱਜ ਵੱਡੀ ਗਿਣਤੀ 'ਚ ਉਹਦੇ ਚਾਹਣ ਵਾਲੇ ਹਾਜ਼ਰੀ ਭਰਨਗੇ।
ਜਨਮ ਦਿਨ ਨੂੰ ਲੈ ਕੇ ਕੀ ਕਹੋਗੇ?
ਬਸ ਇਹੀ।
BBC ਵੱਲੋਂ ਡਾਕੂਮੈਂਟਰੀ ਰਿਲੀਜ਼ ਕਰ ਦਿੱਤੀ ਹੈ, ਪਰਿਵਾਰ ਇਤਰਾਜ਼ ਕਰ ਰਿਹਾ ਸੀ ਕਿ ਨਾ ਰਿਲੀਜ਼ ਕੀਤੀ ਜਾਵੇ।
ਉਹਦੇ ਬਾਰੇ ਤਾਂ ਦੇਖੋ ਤੁਹਾਨੂੰ ਅੱਜ ਪਤਾ ਲੱਗ ਹੀ ਗਿਆ ਵੀ ਜਿੱਥੇ ਸਰਕਾਰਾਂ ਨੇ ਪਰਿਵਾਰ ਦਾ ਬਾਂਹ ਨਹੀਂ ਫੜੀ ਅੱਜ ਤੱਕ, ਸਰਕਾਰਾਂ ਨੇ ਇਨਸਾਫ ਦੀ ਕੋਈ ਗੱਲ ਨਹੀਂ ਕੀਤੀ, ਤਾਂ BBC ਨੇ ਵੀ ਸਾਬਤ ਕਰਤਾ ਵੀ ਉਹਦਾ ਕੇਸ ਖਰਾਬ ਕਰਨ ਦੇ ਵਿੱਚ ਉਹਨਾਂ ਦਾ ਪੂਰਾ BBC ਦਾ ਹੱਥ ਹੋਊਗਾ, ਕਿਉਂਕਿ ਉਹ ਕੇਸ, ਉਹ ਡਾਕੂਮੈਂਟਰੀ ਵਿੱਚ ਇਹੋ ਜਿਹੇ ਇਤਰਾਜ਼ਯੋਗ ਚੀਜ਼ਾਂ ਪਾਈਆਂ ਗਈਆਂ ਜਿਹੜੀਆਂ ਉਹ ਕੇਸ ਨੂੰ ਡਿਵਰਟ ਕਰ।
BBC ਦੇ ਵੱਲੋਂ ਰਿਲੀਜ਼ ਕਰ ਦਿੱਤੀ ਗਈ ਹੈ ਮੂਸੇਵਾਲੇ ਦੇ ਕਤਲ ਤੇ ਡਾਕੂਮੈਂਟਰੀ। BBC ਨੇ YOUTUBE ਤੇ The Killing Call release ਕੀਤੀ ਹੈ। ਪਿਤਾ ਦੇ ਸਖਤ ਇਤਰਾਜ਼ ਦੇ ਬਾਵਜੂਦ ਵੀ ਡਾਕੂਮੈਂਟਰੀ ਰਿਲੀਜ਼ ਕਰ ਦਿੱਤੀ ਗਈ। ਬਲਕੌਰ ਸਿੰਘ ਨੇ ਭੇਜਿਆ ਹੈ ਲੀਗਲ ਨੋਟਿਸ, ਡਾਕੂਮੈਂਟਰੀ ਤੇ ਬੈਨ ਦੇ ਲਈ ਹਾਈ ਕੋਰਟ ਦਾ ਰੁਖ ਵੀ ਕੀਤਾ ਹੈ। ਤੇ BBC ਦੀ ਡਾਕੂਮੈਂਟਰੀ ਤੇ ਬਲਕੌਰ ਸਿੰਘ ਨੇ ਕਿਹਾ ਕਿ ਅਸੀਂ ਕੋਰਟ ਦੇ ਵਿੱਚ ਗਏ ਤਾਂ ਡਾਇਰੈਕਟ ਰਿਲੀਜ਼ ਕੀਤੀ ਡਾਕੂਮੈਂਟਰੀ, ਪਹਿਲਾਂ ਡਾਕੂਮੈਂਟਰੀ ਦੀ ਸਕਰੀਨਿੰਗ ਦੀ ਗੱਲ ਕਹੀ ਸੀ, ਕੋਰਟ ਦੀ ਸਾਨੂੰ ਇਨਸਾਫ ਹੋਵੇ ਜਿਹੜੀ ਹੈ ਦਵੇ ਅਤੇ ਨਾਲ ਹੀ ਸਿੱਧੂ ਦੇ ਸਾਥੀਆਂ ਤੇ ਇੰਟਰਵਿਊ ਦੇਖ ਦੁੱਖ ਵੀ ਹੋਇਆ ਹੈ।
ਮੈਨੂੰ ਇੱਥੇ ਸਿੱਧਾ ਸਿੱਧਾ ਹੱਥ ਸਰਕਾਰਾਂ ਦਾ ਲੱਗਦਾ ਵੀ ਉਹ ਸ਼ੁਭਦੀਪ ਦਾ ਜਿਹੜਾ ਚੈਪਟਰ ਕਲੋਜ਼ ਕਰਨਾ ਚਾਹੁੰਦੀਆਂ ਨੇ ਕਿਸੇ ਨਾ ਕਿਸੇ ਹਿਸਾਬ ਨਾਲ, ਵੀ ਜਿਹੜਾ ਉਹਦੇ ਵਿੱਚ ਡਾਕੂਮੈਂਟਰੀ ਦੇ ਵਿੱਚ ਗਲਤ ਬੰਦਿਆਂ ਤੋਂ ਇੰਟਰਵਿਊਆਂ ਲੈ ਕੇ ਪਾਈਆਂ ਨੇ, ਉਹ ਸਾਡੇ ਕੇਸ ਨੂੰ ਰਫਾ ਦਫਾ ਕਰਕੇ ਤੇ ਸ਼ੁਭਦੀਪ ਦਾ ਜਿਹੜਾ ਚੈਪਟਰ ਹੈ ਕਲੋਜ਼ ਕਰਨਾ ਚਾਹੁੰਦੇ ਆ।
ਵੀ ਪਿੱਛੇ ਕਰ ਲੈਣਾ। ਉਹ ਅਸੀਂ ਪਿੱਛੇ ਵੀ ਕਰਨਾ ਕਿਹੜੀ ਗੱਲ ਕਰ ਲਈ ਫਿਰ। ਆਂਟੀ, ਅੱਜ ਦੋਸਤਾਂ ਦੇ ਉੱਪਰ ਵੀ ਸਿੱਧੂ ਨੇ ਗੀਤ ਗਾ ਦਿੱਤਾ, ਈਪੀ ਚ ਆ ਗਿਆ ਜਿਹੜੇ।
ਉਹੀ ਗੱਲ ਕਹਿਣਾ ਚਾਹੁੰਦੀ ਆ ਵੀ ਉਹ ਤਾਂ ਐਨਰਜੀ ਇੰਨੀ ਸੀ, ਉਹ ਤਾਂ ਚੱਲੀ ਜਾਂਦਾ ਸੀ, ਪਰ ਉਹੀ ਹਾਲਾਤ ਸਾਡੇ ਹੋਏ ਪਏ ਅੱਜ, ਪਰ ਸਾਡੇ ਵੱਸੋਂ ਬਾਹਰ ਨੇ। ਮੈਂ ਤਾਂ ਇੱਕ ਬਸ ਪਬਲਿਕ ਨੂੰ ਜਿਹੜੀ ਸਾਨੂੰ ਹੌਸਲਾ ਦੇ ਰਹੀ ਹੈ 3 ਸਾਲਾਂ ਤੋਂ, ਉਹਨਾਂ ਮੇਰੇ ਅੱਗੇ ਇਹੀ ਬੇਨਤੀ ਹੈ ਵੀ ਤੁਸੀਂ ਸਾਡਾ ਸਾਥ ਨਾ ਛੱਡੋ, ਕੋਈ ਗੱਲ ਨਹੀਂ, ਵਾਹਿਗੁਰੂ ਕਰੂਗਾ ਕਦੇ ਨਾ ਕਦੇ ਕਿਰਪਾ। ਬਾਕੀ ਸਿਰੇ ਜਿਹੜੇ ਕਹਿੰਦੇ ਨੇ ਵੀ ਸਿੱਧੂ ਦਾ ਪੋਲੀਟਿਕਸ ਚ ਜੇ ਉਹ, ਸਾਨੂੰ ਪੋਲੀਟਿਕਸ ਕੁਛ ਵੀ ਨਹੀਂ, ਸਾਡੇ ਬੱਚਾ ਜਿਹੜਾ ਸਾਡੀ ਕਮਾਈ ਕਰਕੇ ਗਿਆ ਉਹ ਪੋਲੀਟਿਕਸ ਕੁਛ ਵੀ ਨਹੀਂ। ਪਰ ਜਦੋਂ ਸਾਨੂੰ ਇੰਨਾ ਜਲੀਲ ਕੀਤਾ ਜਾਂਦਾ ਤੇ ਫਿਰ ਉਦੋਂ ਸਾਨੂੰ ਐਂ ਲੱਗਦਾ ਵੀ ਸਾਡੇ ਕੋਲ ਵੀ ਥੋੜੀ ਜਿਹੀ ਪਾਵਰ ਹੋਣੀ ਚਾਹੀਦੀ ਹੈ, ਅਸੀਂ ਇੰਨੇ ਕੁ ਨਿੱਕੇ ਮੋਟੇ ਤਾਂ ਆਪਦੇ ਕੰਮ ਕਰਾ ਸਕਦੇ ਹਾਂ।
ਅੱਜ
ਇਸ ਟਾਈਮ ਸਰਕਾਰੀ ਦਰਬਾਰੇ ਸਾਡੀ ਕੋਈ ਨਹੀਂ ਸੁਣ ਰਿਹਾ, ਬਸ ਉਹ ਤਾਂ ਪਏ ਹੋਇਆ ਸਿੱਧੂ ਦੇ ਮਗਰ ਵੀ ਕਿਸੇ ਨਾ ਕਿਸੇ ਹਿਸਾਬ ਨਾਲ ਸਿੱਧੂ ਨੂੰ ਖਤਮ ਕਰੀਏ।
ਕੁਝ ਹੋਰ ਵੀ ਜਿਹੜੀਆਂ ਗੱਲਾਂ ਸਾਹਮਣੇ ਆਈਆਂ ਨੇ ਇਸ ਜਿਹੜਾ ਡਾਕੂਮੈਂਟਰੀ ਦੇ ਵਿੱਚ, ਕੁਝ ਹੋਰ ਤੱਥ ਵੀ ਪੇਸ਼ ਕਰਤੇ ਨੇ ਕਿਸੇ ਤੋੜ ਮਰੋੜ ਕੇ।
ਰਾਜੀ, ਪਹਿਲਾਂ ਮੇਰੀ ਗੱਲ ਸੁਣੋ, ਜੇ ਮੈਂ ਤੁਹਾਡੇ ਘਰ ਦੇ ਬਾਰੇ, ਤੁਹਾਡੇ ਬਾਰੇ ਲਿਖਾਂ ਵੀ ਜੀ ਉਹ ਤਾਂ ਮੁੰਡਾ ਐ, ਉਹ ਐ, ਉਹ ਐ, ਕੀ ਤੁਸੀਂ ਸਾਨੂੰ ਲਿਖਣ ਦੀ ਆਗਿਆ ਦੋਗੇ? ਕਿ ਇਸ ਬਾਰੇ ਇਸ ਦਾ ਕੋਈ ਹੈ ਨਹੀਂਗਾ, ਕੋਈ ਕਾਨੂੰਨ ਨਹੀਂ ਬਣਿਆ ਇਸ ਵਾਸਤੇ ਵੀ ਸਾਡੇ ਵਾਸਤੇ ਕੋਈ ਸਾਡੀ ਮਤਲਬ ਸਾਨੂੰ ਇਨਸਾਫ ਤਾਂ ਕੀ ਦੇਣਾ ਸੀ, ਤੇ ਸਾਡੇ ਜਿਹੜਾ ਜਵਾਕ ਦੇ ਉੱਤੇ ਉਹਦਾ ਬਸ ਸਿੱਧਾ ਹਿਸਾਬ ਜਿਹਾ ਰਾਜੇ ਉਹਦਾ ਹੈਗਾ ਵੀ ਇਹਨਾਂ ਦਾ ਜਿਹੜਾ ਕਿਸੇ ਨਾ ਕਿਸੇ ਹਿਸਾਬ ਨਾਲ ਸਿੱਧੂ ਦਾ ਜਿਹੜਾ ਚੈਪਟਰ ਖੁੱਲਿਆ ਹੋਇਆ ਉਹ ਬੰਦ ਕਰੀਏ। ਪਰ ਮੈਨੂੰ ਪਤਾ ਹੈ ਮੇਰੇ ਬੱਚੇ, ਮੇਰੇ ਭੈਣ, ਮੇਰੇ ਭਰਾ ਆਲ ਵਰਲਡ ਦੇ ਵਿੱਚ ਬੈਠੇ ਆ, ਉਹ ਸਿੱਧੂ ਨੂੰ ਕਦੇ ਹੇਠਾਂ ਨਹੀਂ ਲੱਗਣ ਦੇਣਗੇ ਇਹਨਾਂ ਦੇ।
ਅੰਕਲ ਰੋਕਦੇ ਹੁੰਦੇ ਸੀ ਉਹ ਗੀਤਾਂ ਨੂੰ ਲੈ ਕੇ ਵੀ ਜਿਹੜੇ ਗੀਤ ਅੱਜ ਰਿਲੀਜ਼ ਕਰਨੇ ਪਏ ਵੀ ਉਹਨਾਂ ਯੂਥਾਂ ਨੂੰ ਸਮਝਾਉਣ ਵਾਸਤੇ।
ਅਸੀਂ ਕਹਿੰਦੇ ਹੁੰਦੇ ਸੀ ਵੀ ਚੱਲ ਪੁੱਤ ਕੋਈ ਗੱਲ ਨਹੀਂ, ਪਰ ਉਹ ਤਪਾਇਆ ਹੋਇਆ ਸੀ ਇਹਨਾਂ ਲੋਕਾਂ ਨੇ, ਉਹਨੂੰ ਬਹੁਤ ਹਰਾਸ਼ ਕੀਤਾ। ਮੈਂ ਤਾਂ ਉਸ ਮਾਂ ਦੇ ਪੁੱਤ ਨੂੰ ਧੰਨ ਜਿਗਰਾ ਉਹਦਾ ਸਮਝਦੀ ਹਾਂ ਜਿਹੜਾ ਇੰਨਾ ਪ੍ਰੈਸ਼ਰ ਹੋਣ ਦੇ ਬਾਵਜੂਦ ਵੀ ਉਹਨੇ ਇੰਨਾ ਕੰਮ ਕੀਤਾ, ਸਾਰੇ ਭੈਣ ਭਾਈਆਂ ਨੂੰ, ਆਪਦਿਆਂ ਨੂੰ, ਆਪਦੇ ਫਰੈਂਡ ਨੂੰ, ਆਪਦੇ ਫੈਨਸ ਨੂੰ, ਆਪਦੇ ਮਾਂ ਪਿਓ ਨੂੰ ਉਹਨੇ ਫੇਰ ਵੀ ਬਣਦਾ ਸਮਾਨ ਦਿੱਤਾ। ਮੈਂ ਕਹਿੰਦੀ ਹਾਂ ਵੀ ਵਾਹਿਗੁਰੂ ਨੇ ਉਹਦੇ 'ਚ ਕੋਈ ਇਹੋ ਜਿਹੀ ਐਨਰਜੀ ਪਾ ਕੇ ਭੇਜਿਆ ਸੀ ਜਿਹੜਾ ਉਹ ਇੰਨੀਆਂ ਫਿਰ ਉਹ ਜੂਠਾਂ ਵਾਲੀ ਗੱਲ ਆ ਜਾਂਦੀ ਹੈ, ਇਹੋ ਜਿਹੇ ਲੋਕਾਂ ਦੇ ਪ੍ਰੈਸ਼ਰ ਹੇਠ ਬੱਚਾ ਇੰਨਾ ਕੰਮ ਫਿਰ ਵੀ ਇੰਨਾ ਕੰਮ ਕਰਕੇ ਗਿਆ, ਨਾਸਾਂ ਬੰਦ ਹੋ ਰਹੀਆਂ ਨੇ, 15 ਸਾਲ ਉਹਨੂੰ ਅਸੀਂ ਐਵੇਂ ਜਿਕਰੀ ਜਿੰਦਾ ਰੱਖਾਂਗੇ।
ਬੇਟਾ, ਇਸ ਜਨਮ ਦਿਨ ਤੇ ਕਹਿਣਾ ਤਾਂ ਕੀ ਹੈ, ਬਸ ਇੱਕ ਭਰੇ ਮਨ ਦੇ ਨਾਲ ਬੇਟੇ ਨੂੰ ਯਾਦ ਕਰ ਲਈਦਾ ਹੈ।
ਔਰ ਉਹ ਬੜੀ ਧੂਮਧਾਮ ਦੇ ਨਾਲ ਇਸ ਦਿਨ ਨੂੰ ਮਨਾਉਂਦਾ ਸੀਗਾ, ਪਰੰਤੂ ਉਹਦੇ ਜਾਣ ਤੋਂ ਬਾਅਦ ਵੀ ਸਾਨੂੰ ਲੱਗਦਾ ਵੀ ਉਹਦੀ ਰੂਹ ਨੂੰ ਥੋੜ੍ਹੀ ਸ਼ਾਂਤੀ ਮਿਲਦੀ ਹੋਵੇਗੀ ਜਦੋਂ ਉਹਨੂੰ ਅਸੀਂ ਯਾਦ ਕਰਦੇ ਹਾਂ ਇਸ ਦਿਨ ਵਿੱਚ।
ਕੀ ਕਹੋਗੇ, ਥੋੜੇ ਸਮੇਂ 'ਚ ਹੀ ਜਿਹੜੇ ਸਿੱਧੂ ਦੇ EP launch ਕੀਤੀ ਆ, ਲੱਖਾਂ ਜਿਹੜੀ ਕ੍ਰਾਸ ਕਰ ਗਈ?
ਉਹ ਤਾਂ ਦੇਖੋ ਜੀ ਆਪਣਾ ਸ਼ੁਰੂ ਤੋਂ, ਕਿਉਂਕਿ ਸਿੱਧੂ ਸਿੱਧੂ ਬਣਾਇਆ ਕਿੰਨਾ ਨੇ, ਤੁਹਾਡੇ ਵਰਗੇ ਭੈਣ ਭਰਾਵਾਂ ਦੇ ਸਿਰ ਤੇ ਉਹਦੀ ਹੋਂਦ ਹੈ। ਜਦ ਤੱਕ ਉਹ ਨਾਲ ਖੜੇ ਨੇ ਉਹ ਤਾਂ ਆਪਣਾ ਚੱਕਰ ਹੀ ਨਹੀਂ ਹੈਗਾ ਵੀ ਘੱਟ ਵੱਧ ਵਾਲਾ। ਤਾਂ ਜਦ ਤੱਕ ਸਮਰਥਨ ਸਾਡੇ ਨਾਲ ਉਹਦੇ ਭੈਣ ਭਰਾਵਾਂ ਉਹਦੇ ਚਾਹਣ ਵਾਲਿਆਂ ਦਾ ਹੈਗਾ, ਅਸੀਂ ਤਾਂ ਕਦੇ ਉਹਨੂੰ ਕਦੇ ਫੈਨ ਕਿਹਾ ਹੀ ਨਹੀਂ, ਨਾ ਸਿੱਧੂ ਨੇ ਕਿਹਾ ਨਾ ਮੈਂ ਕਿਹਾ, ਉਹ ਤਾਂ ਸਾਡਾ ਪਰਿਵਾਰ ਹੈ। ਤੇ ਤੁਸੀਂ ਦੇਖਦੇ ਹੋਵੋਗੇ BBC ਨੇ ਬੇਸ਼ੱਕ ਪਹਿਲਾਂ ਸਕਰੀਨਿੰਗ ਕਰਨੀ ਸੀ, ਫਿਰ ਉਹਨੇ ਉਹਨੂੰ ਸਿੱਧਾ ਹੀ, ਕਿਉਂਕਿ ਉਹਨੂੰ ਪਤਾ ਲੱਗਿਆ ਅਸੀਂ ਕੋਰਟ ਚਲੇ ਗਏ ਹਾਂ, ਨੋਟਿਸ ਆਊਗਾ, ਉਸ ਤੋਂ ਪਹਿਲਾਂ ਉਹਨੇ ਰਿਲੀਜ਼ ਵੀ ਕਰਤੀ। ਪਰੰਤੂ ਇਹ ਸਾਰੀ ਚੀਜ਼ ਨੂੰ ਹੁਣ ਪ੍ਰੈਸ ਦੀ ਬਜਾਏ ਮਤਲਬ ਸਾਡਾ ਫੈਸਲਾ ਪਰਿਵਾਰ ਦਾ, ਅਸੀਂ ਹੁਣ ਕੋਰਟ ਦੇ ਗਰਾਊਂਡ ਤੇ ਕੀਤਾ।
ਕੀ ਕਹੋਗੇ ਉਹ ਲੋਕਾਂ ਨੂੰ ਜਿਹੜੇ ਬੈਠ ਕੇ ਤੁਹਾਡੇ ਨਾਲ ਚਾਹਾਂ ਪੀ ਕੇ ਇੰਟਰਵਿਊਆਂ ਕੀਤੀਆਂ, ਉਹਨਾਂ ਨੇ ਵੀ ਅੱਜ ਜਿਹੜੇ ਉਹਦੇ ਵਿੱਚ ਆਪਣੇ ਦਿੱਤੇ ਹੈਗੇ ਆ ਬਿਆਨ ਜਾਂ ਹੋਰ ਕਾਫੀ?
ਬਿਲਕੁਲ ਦੇਖੋ, ਜਿਹੜੀ ਸਾਡੇ ਪਰਿਵਾਰ ਦੀ ਇੱਕ ਮਰਿਆਦਾ ਹੁੰਦੀ ਹੈ ਹਨਾ, ਆਪਾਂ ਜਿਹਦੇ ਨਾਲ ਬਹਿ ਕੇ ਖਾ ਲੈਂਦੇ ਇੱਕ ਵਾਰੀ, ਉਹਦਾ ਆਪਾਂ ਨੂੰ ਇੱਕ ਧਰਮ ਨਿਭਾਉਣਾ ਹੁੰਦਾ। ਉਹ ਇਨਸਾਨੀਅਤ ਦੇ ਉੱਤੇ ਡਿਪੈਂਡ ਕਰਦਾ ਉਹ ਬੰਦਾ ਕਿੰਨਾ ਕੁ ਡੀਪਲੀ ਸੋਚਦਾ ਜਾਂ ਕਿੰਨਾ ਕੁ ਉਹਨੂੰ ਹਲਕੇ 'ਚ ਲੈਂਦਾ। ਤਾਂ ਦੁੱਖ ਹੁੰਦਾ ਇਹਨਾਂ ਗੱਲਾਂ ਨੂੰ ਵੇਖ ਕੇ ਵੀ ਜਦੋਂ ਤੁਸੀਂ ਕਿਸੇ ਵੀ ਕਮਰਸ਼ੀਅਲ ਅਦਾਰੇ ਦੇ ਨਾਲ ਕੋਈ ਇੰਟਰਵਿਊ ਕਰਦੇ ਹੋ ਜਾਂ ਕੁਛ ਕਰਦੇ ਹੋ, ਜਾਂ ਤੁਸੀਂ ਥੋੜ੍ਹਾ ਜਿਹਾ ਇੰਨੀ ਕੁ ਹਮਦਰਦੀ ਤਾਂ ਸਾਡੇ ਨਾਲ ਰੱਖਣੀ ਚਾਹੀਦੀ ਤੁਹਾਨੂੰ ਵੀ ਸਾਨੂੰ ਥੋੜ੍ਹਾ ਜਿਹਾ ਭਰੋਸੇ 'ਚ ਲੈ ਲੈਂਦੇ ਹਨਾ, ਤਾਂ ਚੰਗਾ ਲੱਗਦਾ ਸਾਨੂੰ। ਪਰੰਤੂ ਜਿਹੜੇ ਸਾਡੇ ਨਾਲ ਅਸਲ ਦਿਲੋਂ ਦਿਮਾਗ ਤੋਂ ਜੁੜੇ ਹੋਏ ਨੇ, ਉਹਨਾਂ ਨੇ ਸਾਰੇ ਪੱਤਰਕਾਰਾਂ ਨੇ, ਮੈਂ ਹੁਣ ਤੁਹਾਡੇ ਕੋਲ ਜੇ ਨਾਮ ਲਵਾਂ ਕਾਫੀ ਲੰਬੀ ਲਿਸਟ ਹੋ ਜੂਗੀ, ਬੜਿਆਂ ਕੋਲੇ ਮੇਰੀਆਂ ਇੰਟਰਵਿਊ ਨੇ, ਬੜਿਆ ਉਹਨਾਂ ਨੇ ਮੇਰਾ ਬੋਲਿਆ ਹੋਇਆ ਮੈਟਰ ਵੀ ਲੈਣ ਦੀ ਕੋਸ਼ਿਸ਼ ਕੀਤੀ, ਪਰੰਤੂ ਉਹਨਾਂ ਨੇ ਨਹੀਂ ਦਿੱਤਾ। ਜਿਹੜੇ ਪੱਤਰਕਾਰ ਮੇਰੇ ਨਾਲ ਸੰਬੰਧਿਤ ਨੇ, ਮੇਰੇ ਕੋਲੇ ਆਉਂਦੇ ਜਾਂਦੇ ਆ, ਉਹਨਾਂ ਨੂੰ ਪਤਾ ਵੀ ਅਸੀਂ ਕੀ ਚਾਹੁੰਦੇ ਹਾਂ, ਤਾਂ ਉਹਨਾਂ ਨੇ ਸਾਥ ਵੀ ਦਿੱਤਾ। ਹਾਂ, ਕੁਛ ਆਪਣੇ ਤੋਂ ਵਾਅਦਾ ਖਿਲਾਫੀ ਵੀ ਕੀਤੀ ਹੈ, ਜਿਹੜੇ ਗਏ ਵੀ ਨੇ ਬਾਹਰ।
ਸਿੱਧੂ ਨੇ ਝੂਠ ਦੀ ਗੱਲ ਕੀਤੀ ਹੈ ਵੀ ਦੋ ਚਾਰ ਝੂਠ ਨੇ ਇੱਥੇ। ਕੀ ਤੁਹਾਨੂੰ ਲੱਗਦਾ ਵੀ ਉਹੀ ਨੇ ਜਿਹੜੇ BBC ਦੇ ਉੱਤੇ ਬੈਠੇ ਬੋਲ ਰਹੇ ਨੇ, ਉਹਨਾਂ ਦੇ ਜ਼ਿਕਰ ਕਰ ਰਹੇ ਸਿੱਧੂ?
ਬਿਹਤਰ ਹੁੰਦਾ ਜੇ ਸਿੱਧੂ ਹੁੰਦਾ ਤਾਂ ਸ਼ਾਇਦ ਹੋਰ ਵਧੀਆ ਕਲੀਅਰ ਕਰ ਦੇਣਾ ਸੀ, ਪਰੰਤੂ ਜਦੋਂ ਮੈਂ ਸਮਝ ਵਿਚਰਦਾ, ਜੋ ਮੈਨੂੰ ਦਿੱਕਤਾਂ ਆਉਂਦੀਆਂ ਨੇ, ਤੁਸੀਂ ਸੱਚ ਜਾਣਿਓ, ਜੋ ਸਿੱਧੂ ਦੀ ਹਾਲਤ ਸੀ ਨਾ ਮੇਰੀ, ਉਸ ਤੋਂ ਵੀ ਬਦਤਰ ਕਰਤੀ ਨਾ ਲੋਕਾਂ ਨੇ। ਆਹੀ ਦਬਾਅ ਉਹਦੇ ਉੱਤੇ ਸੀ, ਨਹੀਂ ਉਹ ਸੋਹਣਾ ਪੈਸਾ ਕਮਾਉਂਦਾ ਸੀ, ਅੱਛਾ ਉਹਦਾ ਪਰਿਵਾਰ ਸੀ, ਮਾਪੇ ਸੀ, ਮਤਲਬ ਐਵਰੀਥਿੰਗ ਸਾਰਾ ਕੁਝ ਵਧੀਆ ਸੀ, ਪਰੰਤੂ ਫਿਰ ਵੀ ਉਹਦੇ ਦਿਮਾਗ ਤੇ ਕਿੰਨਾ ਵਜਨ ਇਹਨਾਂ ਲੋਕਾਂ ਨੇ ਪਾਇਆ ਹੋਇਆ ਸੀ। ਕਿਸੇ ਨੇ ਸਟ੍ਰਾਈਕ ਮਾਰਤੀ, ਕਿਸੇ ਨੇ ਉਹ ਕਰਤਾ, ਕਿਸੇ ਨੇ ਦਰਖਾਸਤ ਦੇਤੀ, ਉਹਨੂੰ ਕਿਸੇ ਗੁਰੂ ਘਰ ਵੀ ਮੱਥਾ ਟੇਕਣ ਨਹੀਂ ਦਿੰਦੇ ਸੀ ਉਸ ਸਮੇਂ ਵੀ ਉਹਤੇ ਕੋਈ ਪਰਚਾ ਹੋਇਆ।
ਉਹ ਚਲਾ ਗਿਆ, ਹੁਣ ਸਿੱਧੂ ਚੰਗਾ ਹੋ ਗਿਆ, ਹੁਣ ਉਹਦਾ ਪਿਓ ਮਾੜਾ ਹੋ ਗਿਆ। ਹੁਣ ਹੋ ਸਕਦਾ ਕੱਲ੍ਹ ਤਾਂ ਤੁਸੀਂ ਪਰਵਾਹ ਨਾ ਕਰੋ ਇਸ ਗੱਲ ਦੀ। ਦੇਖੋ, ਸਾਡਾ ਕੋਈ ਵੀ ਦਿਨ ਹੁੰਦਾ, ਚਾਹੇ 11 ਜੂਨ ਹੈ, ਚਾਹੇ ਬਰਸੀ ਦਾ ਦਿਨ ਹੈ, ਉਹਨੂੰ ਪ੍ਰਭਾਵਿਤ ਕਰਨ ਲਈ ਕੋਈ ਨਾ ਕੋਈ ਪ੍ਰੋਗਰਾਮ ਮਿੱਥਿਆ ਜਾਂਦਾ, ਚਾਹੇ ਕੋਈ ਸਰਕਾਰ ਮਿੱਥ ਲੇ, ਚਾਹੇ ਕੋਈ ਅਦਾਰਾ ਮਿੱਥ ਲੇ। ਅੱਜ 11 ਜੂਨ ਸੀ, ਉਹਨਾਂ ਨੂੰ ਪਤਾ ਸੀ 11 ਜੂਨ ਦੇ ਉੱਤੇ ਅਸੀਂ ਰਿਲੀਜ਼ ਕਰਨੀ, ਤਾਂ ਉਹਦੇ ਵਿੱਚ ਡਾਕੂਮੈਂਟਰੀ ਵਾਲਾ ਠੋਕਤਾ। ਤੁਸੀਂ ਲੋਕਪ੍ਰਿਅਤਾ ਸਿੱਧੂ ਦੀ ਨੂੰ ਕਿਸੇ ਤਰੀਕੇ ਨਾਲ ਪ੍ਰਭਾਵਿਤ ਨਹੀਂ ਕਰ ਸਕਦੇ।